ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਅਸੀਂ ਤੁਹਾਡੇ ਲਈ ਇੱਕ ਅਜਿਹਾ ਨਾਸ਼ਤਾ ਲੈ ਕੇ ਆਏ ਹਾਂ ਜੋ ਕਿ ਸਿਰਫ ਪੰਜ ਮਿੰਟ ਵਿੱਚ ਹੀ ਬਣ ਕੇ ਰੈਡੀ ਹੋ ਜਾਂਦਾ ਹੈ। ਤੇ ਤੁਸੀਂ ਇਸ ਨਾਸ਼ਤੇ ਨੂੰ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ, ਬਹੁਤ ਹੀ ਜ਼ਿਆਦਾ ਪਸੰਦ ਆਉਂਦਾ ਹੈ ਬੱਚਿਆਂ ਨੂੰ ਇਹ ਨਾਸ਼ਤਾ। ਤੇ ਇਹ ਨਾਸ਼ਤਾ ਤੁਸੀਂ ਕਿਵੇਂ ਬਣਾਉਣਾ ਹੈ, ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਤੇ ਨਾਸ਼ਤਾ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਨੇ ਆਲੂਆਂ ਨੂੰ ਬੋਇਲ ਕਰਕੇ ਰੱਖ ਲਿਆ ਤੇ ਆਪਾਂ ਨੇ ਥੋੜੇ ਛੋਟੇ ਸਾਈਜ਼ ਦੇ ਆਲੂ ਲਏ ਆ, ਇਸ ਕਰਕੇ ਆਪਾਂ ਨੇ ਸੱਤ ਤੋਂ ਅੱਠ ਆਲੂ ਲਏ ਆ। ਤੇ ਜੇਕਰ ਤੁਸੀਂ ਵੱਡੇ ਸਾਈਜ਼ ਦੇ ਆਲੂ ਲੈ ਰਹੇ ਹੋ ਤਾਂ ਤੁਸੀਂ ਚਾਰ ਤੋਂ ਪੰਜ ਆਲੂ ਲੈ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਤੇ ਹੁਣ ਆਪਾਂ ਨੇ ਚਾਰ ਵਾਈਟ ਬ੍ਰੈਡ ਲਏ ਆ ਤੇ ਇਹਨਾਂ ਦੇ ਆਪਾਂ ਨੇ ਬ੍ਰੈਡ ਕ੍ਰਮਸ ਬਣਾ ਕੇ ਰੈਡੀ ਕਰ ਲਏ ਆ, ਜਾਂ ਫਿਰ ਇਹ ਵੀ ਕਹਿ ਸਕਦੇ ਹੋ ਕਿ ਇਹਨਾਂ ਦਾ ਆਪਾਂ ਨੇ ਮਿਕਸੀ ਵਿੱਚ ਪਾਊਡਰ ਬਣਾ ਕੇ ਰੈਡੀ ਕਰ ਲਿਆ ਹੈ। ਤੇ ਹੁਣ ਮੈਸ਼ ਕੀਤੇ ਹੋਏ ਆਲੂਆਂ 'ਚ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਤੇ ਸਭ ਤੋਂ ਪਹਿਲਾਂ ਅੱਧਾ ਚਮਚ ਆਪਾਂ ਨੇ ਹਲਦੀ ਦਾ ਇਹਦੇ ਵਿੱਚ ਪਾਇਆ ਤੇ ਉਹ ਤੋਂ ਬਾਅਦ ਆਪਾਂ ਨੇ ਅੱਧਾ ਚਮਚ ਹੀ ਲਾਲ ਮਿਰਚ ਦਾ ਐਡ ਕਰਿਆ ਤੇ ਸਵਾਦ ਅਨੁਸਾਰ ਆਪਾਂ ਨੇ ਇਹਦੇ ਵਿੱਚ ਨਮਕ ਐਡ ਕਰਿਆ। ਤੇ ਹੁਣ ਥੋੜਾ ਜਿਹਾ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਐਡ ਕਰਾਂਗੇ। ਤੇ ਥੋੜਾ ਜਿਹਾ ਆਪਾਂ ਨੇ ਇਹਦੇ ਵਿੱਚ ਚਾਟ ਮਸਾਲਾ ਐਡ ਕਰਿਆ। ਤੇ ਹੁਣ ਆਪਾਂ ਨੇ ਦੋ ਚਮਚ ਇਹਦੇ ਵਿੱਚ ਕੋਰਨ ਸਟਾਰਚ ਦੇ ਐਡ ਕਰੇ ਆ ਤੇ ਇਹਦੇ ਨਾਲ ਹੀ ਜਿਹੜਾ ਆਪਣਾ ਨਾਸ਼ਤਾ ਇੱਕਦਮ ਕ੍ਰਿਸਪੀ ਬਣ ਕੇ ਰੈਡੀ ਹੋਊਗਾ। ਤੇ ਇਸ ਕੋਰਨ ਸਟਾਰਚ ਐਡ ਕਰਨ ਤੋਂ ਬਾਅਦ ਹੁਣ ਜਿਹੜੇ ਆਪਾਂ ਨੇ ਬ੍ਰੈਡ ਕ੍ਰਮਸ ਬਣਾ ਕੇ ਰੱਖੇ ਸੀ ਉਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਦੀ ਸਟਫਿੰਗ ਬਣਾ ਕੇ ਰੈਡੀ ਕਰ ਲਵਾਂਗੇ। ਤੇ ਹੁਣ ਆਪਾਂ ਨੇ ਰਿਫਾਈਨਡ ਆਇਲ ਨੂੰ ਗਰਮ ਹੋਣ ਲਈ ਰੱਖਤਾ। ਤੇ ਹੁਣ ਆਪਾਂ ਪਲੇਟਫਾਰਮ ਤੇ ਥੋੜਾ ਜਿਹਾ ਆਇਲ ਲਗਾ ਕੇ ਤੇ ਜਿਹੜੀ ਆਪਾਂ ਨੇ ਸਟਫਿੰਗ ਬਣਾ ਕੇ ਰੈਡੀ ਕੀਤੀ ਸੀ ਉਹਨੂੰ ਆਪਾਂ ਚੰਗੀ ਤਰ੍ਹਾਂ ਸਪਰੈਡ ਕਰਾਂਗੇ ਤੇ ਇਹਨੂੰ ਆਪਾਂ ਥੋੜਾ ਜਿਹਾ ਸਕੁਆਇਰ ਸ਼ੇਪ ਵਿੱਚ ਸਪਰੈਡ ਕਰਾਂਗੇ ਤੇ ਉਹ ਤੋਂ ਬਾਅਦ ਆਪਾਂ ਇਹਦੇ ਜਿਹੜੇ ਪੀਸਿਸ ਆ ਉਹ ਕੱਟ ਕੇ ਤਿਆਰ ਕਰਾਂਗੇ।
ਤੇ ਹੁਣ ਆਪਾਂ ਇਹਦੇ ਪੀਸਿਸ ਕੱਟ ਕੇ ਤਿਆਰ ਕਰਾਂਗੇ। ਤੇ ਆਪਾਂ ਨੇ ਇੱਥੇ ਟ੍ਰਾਇੰਗਲ ਸ਼ੇਪ ਦੇ ਪੀਸਿਸ ਕੱਟ ਕੀਤੇ ਆ, ਤੇ ਤੁਸੀਂ ਚਾਹੋ ਤਾਂ ਆਪਣੇ ਅਕੋਰਡਿੰਗ ਕਿਸੇ ਵੀ ਸ਼ੇਪ ਦੇ ਕੱਟ ਕਰ ਸਕਦੇ ਹੋ। ਤੁਸੀਂ ਸਕੁਆਇਰ ਸ਼ੇਪ ਦੇ ਵੀ ਬਣਾ ਸਕਦੇ ਹੋ, ਤੇ ਆਪਾਂ ਨੇ ਇੱਥੇ ਟ੍ਰਾਇੰਗਲ ਸ਼ੇਪ ਦੇ ਬਣਾਏ ਆ। ਤੇ ਹੁਣ ਆਪਣਾ ਆਇਲ ਵੀ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ, ਤੇ ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਦੋ ਦੋ ਕਰਕੇ ਤੇ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਤੇ ਆਪਾਂ ਇਹਨਾਂ ਨੂੰ ਸਿਰਫ ਮੀਡੀਅਮ ਫਲੇਮ ਤੇ ਹੀ ਫਰਾਈ ਕਰਾਂਗੇ, ਜਿਸ ਨਾਲ ਇਹ ਅੰਦਰੋਂ ਤੇ ਬਾਹਰੋਂ ਚੰਗੀ ਤਰ੍ਹਾਂ ਪੱਕ ਜਾਣਗੇ। ਤੇ ਬਹੁਤ ਹੀ ਜਲਦੀ ਤੇ ਪੰਜ ਮਿੰਟ ਵਿੱਚ ਬਣ ਕੇ ਹੀ ਰੈਡੀ ਹੋਣ ਵਾਲਾ ਨਾਸ਼ਤੇ ਦੀ ਰੈਸਪੀ ਲੈ ਕੇ ਆਏ ਹਾਂ ਅੱਜ ਅਸੀਂ ਤੁਹਾਡੇ ਲਈ। ਤੁਸੀਂ ਚਾਹੋ ਤਾਂ ਇਹਨੂੰ ਘਰ 'ਚ ਬਣਾ ਕੇ ਇੰਜੋਏ ਕਰ ਸਕਦੇ ਹੋ ਜਾਂ ਫਿਰ ਬੱਚਿਆਂ ਨੂੰ ਟਿਫਨ 'ਚ ਵੀ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਪਸੰਦ ਆਉਂਦਾ ਇਹ ਨਾਸ਼ਤਾ। ਜਦੋਂ ਇਹ ਇੱਕ ਸਾਈਡ ਤੋਂ ਫਰਾਈ ਹੋ ਜਾਣ ਤਾਂ ਆਪਾਂ ਇਹਨਾਂ ਨੂੰ ਪਲਟ ਕੇ ਤੇ ਇਹਨਾਂ ਨੂੰ ਦੂਜੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਫਰਾਈ ਕਰਾਂਗੇ। ਤੇ ਹੁਣ ਇਹ ਫਰਾਈ ਹੋ ਚੁੱਕੇ ਆ, ਤੇ ਹੁਣ ਇਹਨਾਂ ਨੂੰ ਕੱਢ ਕੇ ਆਪਾਂ ਪਲੇਟ 'ਚ ਰੱਖ ਲਵਾਂਗੇ। ਤੇ ਇਸੇ ਤਰੀਕੇ ਨਾਲ ਆਪਾਂ ਬਾਕੀ ਦੇ ਪੀਸਿਸ ਵੀ ਫਰਾਈ ਕਰਾਂਗੇ। ਤੇ ਦੇਖੋ ਜੀ, ਹੁਣ ਆਪਾਂ ਨੇ ਸਾਰੇ ਪੀਸਿਸ ਨੂੰ ਫਰਾਈ ਕਰ ਲਿਆ ਤੇ ਆਪਣਾ ਜਿਹੜਾ ਨਾਸ਼ਤਾ ਹੈ ਉਹ ਇੱਕਦਮ ਬਣ ਕੇ ਰੈਡੀ ਹੋ ਚੁੱਕਿਆ ਹੈ ਤੇ ਬਾਹਰ ਤੋਂ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਅੰਦਰੋਂ ਇੱਕਦਮ ਸੌਫਟ ਬਣ ਕੇ ਰੈਡੀ ਹੋਇਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਵੇਖਿਓ, ਬਹੁਤ ਹੀ ਜਲਦੀ ਬਣ ਕੇ ਰੈਡੀ ਹੋ ਜਾਂਦਾ ਹੈ ਨਾਸ਼ਤਾ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।